ਇਹਨਾਂ ਦੇ ਕੋਲੋਂ 521 ਗ੍ਰਾਮ ਹੈਰੋਇਨ, ਜਿਹੜੀ ਡਰੋਨ ਦੇ ਥਰੂ ਪੈਕ ਹੋ ਕੇ ਜਿਹੜੀ ਮੰਗਵਾਈ ਗਈ ਸੀ। ਚੈੱਕ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਵੇਖਿਆ ਜਾਏਗਾ ਵੀ ਇਹ ਜਿਹੜੇ ਵੈਪਨ ਕਿਹਨੂੰ ਦਿੱਤੇ ਜਾਣੇ ਸੀ, ਉਹ ਕੀ ਇਹਦਾ ਕੀ ਗਲਤ ਉਪਯੋਗ ਹੋਣਾ ਸੀ ਇਹਨਾਂ ਦਾ। Amritsar atari road ਤੇ ਸ਼ੰਕਰ ਢਾਬੇ ਦੇ ਪਾਸ ਨਾਕਾ ਲਗਾ ਕੇ ਤਿੰਨ ਲੜਕਿਆਂ ਨੂੰ ਕਾਬੂ ਕੀਤਾ। ਸੋ ਇਹਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦਾ ਨਾਮ ਮਨਿੰਦਰਜੀਤ ਸਿੰਘ, ਜੋ ਬੱਦੋਵਾਲ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ, ਤੇ ਪੀਟਰ ਅਤੇ ਲਵ ਦੋਨੋਂ ਧਰਮਕੋਟ ਰੰਧਾਵਾ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ। ਤੋ ਇਹਨਾਂ ਦੀ ਤਲਾਸ਼ੀ ਜਿਹੜੀ ਡੀਐਸਪੀ ਸਾਹਿਬ ਨੇ ਮੌਕੇ ਤੇ ਜਾ ਕੇ ਜਦੋਂ ਕੰਡਕਟ ਕੀਤੀ ਤਾਂ ਇਹਨਾਂ ਦੇ ਕੋਲੋਂ 521 ਗ੍ਰਾਮ ਹੈਰੋਇਨ, ਜਿਹੜੀ ਡਰੋਨ ਦੇ ਥਰੂ ਪੈਕ ਹੋ ਕੇ ਜਿਹੜੀ ਮੰਗਵਾਈ ਗਈ ਸੀ, ਨਾਲ ਚਾਰ ਸੋਫਿਸਟੀਕੇਟਡ ਵੈਪਨ ਪਿਸਟਲ ਮਿਲੇ ਨੇ 30 ਬੋਰ ਦੇ, ਸੱਤ ਜਿਹੜੇ ਉਹ ਮੈਗਜ਼ੀਨ ਮਿਲੇ ਨੇ, 55 ਬੁਲੇਟਸ ਮਿਲੀਆਂ ਨੇ, ਦੋ ਮੋਟਰਸਾਈਕਲ ਇਹਨਾਂ ਦੇ ਕੋਲੋਂ ਰਿਕਵਰ ਕੀਤੇ ਗਏ ਨੇ। ਸੋ ਇਹ ਨਾਰਕੋ ਤੇ ਨਾਲ ਇਲੀਗਲ ਆਰਮਸ ਦੀ ਜਿਹੜੀ ਸਮਗਲਿੰਗ ਥਰੂ ਪਾਕਿਸਤਾਨ ਇਹ ਕਰਨ ਵਾਲੇ ਕਾਬੂ ਕੀਤੇ ਗਏ।
ਸਰ, ਕਰਦਾ ਕੀ ਹੈ ਮੇਨ ਮੁੰਡਾ ਜਿਹੜਾ ਹੈਗਾ?
ਇਹ ਜੋ ਮਨਿੰਦਰਜੀਤ ਸਿੰਘ ਹੈ, ਇਹਦੇ ਵਿੱਚ ਇਹ ਪਹਿਲਾਂ ਸਾਊਦੀ ਅਰੇਬੀਆ, ਕਤਰ ਵਗੈਰਾ ਉੱਥੇ ਲਗਾ ਕੇ ਆਇਆ ਪਹਿਲਾਂ 2 ਸਾਲ। ਉਸ ਤੋਂ ਬਾਅਦ ਆ ਕੇ ਕੋਈ Bouncer ਦਾ ਵੀ ਕੰਮ ਕੁਮ ਕਰਦਾ ਰਿਹਾ। ਹੁਣ ਇਹਨਾਂ ਐਕਟੀਵਿਟੀਆਂ ਵਿੱਚ ਜਿਹੜਾ ਉਹ ਇੰਡਲਜ ਸੀ। ਜਿਹੜੇ ਦੂਸਰੇ ਲੜਕੇ ਨੇ, ਪੀਟਰ ਤੇ ਲਵ, ਇਹ ਫਿਲਹਾਲ ਅਜੇ ਤੱਕ ਕੋਈ ਕੰਮ ਨਹੀਂ ਸੀ ਕਰ ਰਹੇ। ਇੱਕ ਦਾ ਕੋਈ ਵਿਦੇਸ਼ ਜਾਣ ਦਾ ਕੋਈ ਪਲਾਨ ਫਰਦਰ ਚੱਲ ਰਿਹਾ ਸੀ, ਹਾਂਗਕਾਂਗ ਜਾਣਾ ਚਾਹੁੰਦਾ ਸੀ ਪੀਟਰ। ਲੇਕਿਨ ਇਹ ਜਿਹੜੀਆਂ ਮਾੜੇ ਕੰਮਾਂ ਦੇ ਵਿੱਚ ਸੰਪਰਕ ਵਿੱਚ ਆ ਕੇ, ਨੈਟਵਰਕ 'ਚ ਪੈ ਕੇ, ਤਾਂ ਹੁਣ ਇਹ ਜਿਹੜਾ ਇਹ ਧੰਦੇ ਵਿੱਚ ਲੱਗ ਗਏ ਸਨ।
ਤੇ ਕੋਈ ਪਾਕਿਸਤਾਨ ਦੇ ਤਸਕਰਾਂ ਦਾ ਵੀ ਨਾਮ ਸਾਹਮਣੇ ਆਇਆ ਜੀ?
ਬਿਲਕੁਲ ਜੀ, ਮੈਂ ਇਹਦੇ ਵਿੱਚ ਥੋੜ੍ਹਾ ਦੱਸਣਾ ਚਾਹੁੰਦਾ ਕਿ ਜਿਹੜੇ ਮਨਿੰਦਰ ਆ ਇਹ ਤੇ ਜਿਹੜੇ ਪੀਟਰ ਤੇ ਲਵ, ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੋਂ ਜਿਹੜੀ ਆ ਉਹ ਪਾਕਿਸਤਾਨ ਤੋਂ ਅਲੱਗ-ਅਲੱਗ ਲੋਕੇਸ਼ਨਸ ਤੇ ਥਰੂ ਡਰੋਨ ਵੈਪਨਸ ਇੱਕ ਨੇ ਮੰਗਵਾਏ ਨੇ ਪੀਟਰ ਤੇ ਲਵ ਨੇ, ਦੂਸਰੇ ਜਿਹੜੇ ਮਨਿੰਦਰ ਨੇ ਜਿਹੜਾ ਹੈਰੋਇਨ ਮੰਗਵਾਈ ਹੈ। ਸੋ ਇਹ ਇਹਨਾਂ ਨੂੰ ਇੱਕ ਨੈਟਵਰਕ ਜਿਹੜਾ ਉਹ ਓਪਰੇਟ ਕਰ ਰਿਹਾ ਸੀ, ਇੱਕੋ ਨੈਟਵਰਕ ਦੇ ਦੋਵੇਂ ਭਾਗ ਨੇ। ਇਹ ਪਾਕਿਸਤਾਨੀ ਅਤੇ ਕੋਈ ਯੂਰਪ ਦੇ ਵਿੱਚ ਬੈਠੇ ਜਾਂ ਉਹਨੂੰ ਕੁਛ ਲਿੰਕ ਮਿਲੇ ਨੇ ਉਹ ਬੰਦੇ ਇਹਨੂੰ, ਤੇ ਇਹ ਇੱਕ ਇਹ ਤੀਸਰੀ ਕੜੀ, ਇਹ ਤਿੰਨੋਂ ਕੜੀਆਂ ਮਿਲ ਕੇ ਇੱਥੇ ਜਿਹੜਾ ਸਮਗਲਿੰਗ ਦਾ ਕੰਮ ਕਰ ਰਹੇ ਸੀ। ਸੋ ਇਹਨਾਂ ਕੜੀਆਂ ਦੇ ਉੱਤੇ ਜਿਹੜਾ ਸਾਡਾ ਵਿਦੇਸ਼ ਬੈਠੀਆਂ ਜਿਹੜੀਆਂ ਕੜੀਆਂ ਨੇ ਜਾਂ ਇਹਨਾਂ ਦੇ ਹੋਰ ਜਿਹੜੇ ਜਿਹੜੇ ਇਹਨਾਂ ਨੂੰ ਇਸ ਕੰਮ ਦੇ ਵਿੱਚ ਲਾਉਣ ਵਾਲੇ ਜਾਂ ਜੁੜੇ ਨੇ, ਉਹਦੇ ਉੱਤੇ ਜਿਹੜਾ ਸਾਰਾ ਕੰਮ ਕੀਤਾ ਜਾ ਰਿਹਾ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ?
ਜਿਹੜਾ ਬੰਦਾ ਮੰਗਵਾ ਰਿਹਾ ਆ, ਉਹ ਕੜੀ ਜਿਹੜੀ ਆ ਉਹ ਨੈਟਵਰਕ ਟੁੱਟਿਆ, ਇਹਨੂੰ ਨੈਟਵਰਕ ਨੂੰ ਬਿਲਕੁਲ ਤੋੜਾਂਗੇ। ਇਹ ਫਰਦਰ ਕਈਆਂ ਜਗ੍ਹਾ 'ਤੇ ਜਾਣੀ ਸੀ ਅੱਗੇ, ਇਹਦੇ ਕਈ ਹੋਰ ਜਿਹੜੇ ਇਹਦਾ ਜਿੱਦਾਂ ਮੱਕੜੀ ਦੀ ਜਾਲ ਵਾਂਗ ਅਗਲੇ ਅਗਲੇ ਲਿੰਕ ਆ, ਉਹ ਸਾਰੇ ਕੱਟ ਹੋਏ ਨੇ।
ਤੇ ਸਰ, ਇਹ ਕਿੰਨਾ ਕੁ ਦੂਰ ਤੱਕ ਮਨਿੰਦਰ ਦਾ ਨੈਟਵਰਕ ਫੈਲਿਆ ਸੀ? ਮਨਿੰਦਰ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ?
ਇਸ ਚੀਜ਼ ਨੂੰ ਅਜੇ ਹੋਰ ਜ਼ਿਆਦਾ ਇਹ ਇਨੀਸ਼ੀਅਲ ਸਟੇਜ 'ਤੇ ਹੈਗਾ। ਸੋ ਫਿਰ ਵੀ ਇਹ ਜਿਹੜਾ ਇਨੀਸ਼ੀਅਲੀ ਜਿਹੜਾ ਨਾ 2-4 ਮਹੀਨੇ ਤੋਂ ਇਸ ਨੈਟਵਰਕ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਉਹ ਕੰਮ ਕਰ ਰਿਹਾ ਸੀ।
ਤੇ ਕਾਫੀ ਲੰਬੇ ਦੂਰ ਤੱਕ ਤਾਰ ਨੇ ਜੀ ਇਹਦੇ?
ਬਿਲਕੁਲ ਜੀ, ਮੈਂ ਤਾਂ ਤੁਹਾਨੂੰ ਦੱਸਿਆ ਕਿ ਵਿਦੇਸ਼ 'ਚ ਵੀ ਨੇ, ਪਾਕਿਸਤਾਨ 'ਚ ਵੀ ਨੇ, ਇੱਥੇ ਵੀ ਨੇ, ਲੋਕਲ ਵੀ ਨੇ, ਅੱਗੇ ਫਰਦਰ ਡਿਲੀਵਰੀਆਂ ਵੀ ਹੋਣੀਆਂ ਨੇ। ਸੋ ਇੱਕ ਕੜੀ ਟੁੱਟੀ ਹੈ, ਇਹ ਇੱਕ ਨੈਟਵਰਕ ਬ੍ਰੇਕ ਹੋਇਆ।
ਤੇ ਕਿਸੇ ਗੈਂਗਸਟਰ ਦੇ ਨਾਲ ਵੀ ਤਾਲੁਕ ਹੈ ਜੀ ਇਹਨਾਂ ਦੇ?
ਜਿਹੜੇ ਆਰਮਸ ਆਏ ਨੇ ਇਲੀਗਲੀ, ਤੇ ਇਸ ਚੀਜ਼ ਨੂੰ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਵੇਖਿਆ ਜਾਏਗਾ ਵੀ ਇਹ ਜਿਹੜੇ ਵੈਪਨ ਕਿਹਨੂੰ ਦਿੱਤੇ ਜਾਣੇ ਸੀ, ਕੀ ਇਹਦਾ ਕੋਈ ਕੀ ਗਲਤ ਉਪਯੋਗ ਹੋਣਾ ਸੀ ਇਹਨਾਂ ਦਾ। ਇਹ ਸਾਰੀ ਚੀਜ਼ ਨੂੰ ਵੇਖਿਆ ਜਾਵੇਗਾ। ਕਿਸੇ ਗੈਂਗਸਟਰ ਜਾਂ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਫਿਲਹਾਲ ਅਜੇ ਤੱਕ ਕੋਈ ਇਹਨਾਂ ਦਾ ਕਨੈਕਸ਼ਨ ਜਿਹੜਾ ਉਹ ਨਹੀਂ ਹੈ।
ਕੀਤੀ ਜਾ ਰਹੀ ਸਰ?
ਬਿਲਕੁਲ ਜੀ, ਬਿਲਕੁਲ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕਰਕੇ ਅਗਲੀ ਜਿਹੜੀ ਤਫਤੀਸ਼।
ਹੋਰ ਇਹਨਾਂ ਨਾਲ ਲੋਕ ਜੁੜੇ ਨੇ ਸਰ ਇਹਦੇ ਵਿੱਚ ਕੋਈ?
ਸਾਡੀ ਜਿਹੜੀ ਸਾਨੂੰ ਜੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨ ਹੈ ਜਾਂ ਸਾਡੀ ਤਫਤੀਸ਼ ਦਾ ਜੋ ਸਾਡਾ ਮੋਟਿਵ ਰਹਿੰਦਾ ਹੈ ਕਿ ਇਹਦੇ ਜੋ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਤਫਤੀਸ਼ ਵਿੱਚ ਵਾਚਦੇ ਹਾਂ।
ਤੇ ਸਰ, ਡ੍ਰੌਪਿੰਗ ਇਹਨਾਂ ਨੂੰ ਪਤਾ ਹੁੰਦੀ ਸੀ ਕਿ ਕਿੱਥੇ ਡ੍ਰੌਪ ਹੋਣਾ ਸਾਰਾ ਡਰੋਨ ਦੀ?
ਇਹ ਆਪਸ ਵਿੱਚ WhatsApp ਦੇ ਨਾਲ ਹਰ ਚੀਜ਼ ਨਾਲ ਰਿਲੇਸ਼ਨ ਨੇ, ਟੈਕਨੋਲੋਜੀ ਕਰਕੇ ਹਰ ਚੀਜ਼ ਜਿਹੜੀ ਆ ਉਹ ਆਪਸ ਵਿੱਚ ਲਿੰਕ ਸਨ।
ਤੇ Bouncer ਕਿਵੇਂ ਇਸ ਕੰਮ 'ਚ ਪੈ ਗਿਆ, Bouncer ਹੋਣ ਦਾ ਨਾਲ?
ਦੇਖੋ, ਕੋਈ ਵੀ ਬੰਦਾ ਕੋਈ ਵੀ ਕਿਸੇ ਵੇਲੇ ਵੀ ਮਾੜੀ ਸੰਗਤ 'ਚ ਪੈ ਸਕਦਾ। ਇਹਨੂੰ ਕਿਸੇ ਨੇ ਇਸ ਕੰਮ ਲਾ ਤਾ ਜਾਂ ਖੁਦ ਪੈ ਗਿਆ। ਇਹ ਸਾਰਾ ਇਹ ਇੱਕ ਸੋਸ਼ਲ ਜਿਹੜਾ ਉਹਦੇ 'ਤੇ ਉਹ ਉਸ ਚੀਜ਼ ਦੀ ਸਟੱਡੀ ਹੈਗੀ ਹੈ।